ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕੀ ਮਾਮਲਾ ਸੀ ਇਹ ਆਪਣੀ ਇੱਕ ਮੀਟਿੰਗ ਕੀਤੀ ਸੀ ਪਬਲਿਕ ਦੇ ਨਾਲ ਸੰਪਰਕ ਮੈਂ ਮੈਂ ਇੱਕ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਚਲਾਈ ਹੋਈ ਉਹਦੇ ਤਹਿਤ ਅੱਜ ਇਕਨੋਮਿਕ ਅਫੈਂਸ ਤੇ ਸਾਈਬਰ ਫਰਾਡ ਬਾਰੇ ਗੱਲਬਾਤ ਕੀਤੀ ਗਈ ਪਬਲਿਕ ਨਾਲ ਕੀ ਸੀਗਾ ਜੀ ਇਹ ਸਾਈਬਰ ਕਰਾਈਮ ਮੈ ਤੁਹਾਨੂੰ ਦੱਸ ਦੇ ਜਾਂਦਾ ਸਾਈਬਰ ਗਰਾਇਮ ਜਿਹੜੇ ਔਨਲਾਈਨ ਕੋਈ ਮੈਸੇਜ ਆਈ ਓਟੀਪੀ ਆਹੀ ਜਾਂ ਕੋਈ ਲਿੰਕ ਕਲਿੱਕ ਕਰਨ ਗਲਤ ਜਿਹੜੇ ਆਪਣੇ ਜਿਹੜੇ ਫਰਾਡ ਕਰਨ ਵਾਲੇ ਨੇ ਉਹ ਪੈਸੇ ਵਗੈਰਾ ਆਪਣੇ ਬੈਂਕਾਂ ਚੋਂ ट्रांजैक्शन ਕਰ ਲੈਂਦੇ ਨੇ ਉਹਦੇ ਬਾਰੇ ਸੀਗੀ ਜ਼ਿਆਦਾਤਰੀ ਕਿਸ ਤਰ੍ਹਾਂ ਦੀ ਧੋਖਾਧੜੀ ਹੁੰਦੀ ਹੈ ਜੀ ਸਾਈਬਰ ਕ੍ਰਾਈਮ ਦੇ ਵਿੱਚ ਸਾਈਬਰ ਦੇ ਵਿੱਚ ਧੋਖਾਧੜੀ ਇੱਕ ਨਾ ਜਦੋਂ ਆਪਾਂ ਨੇ ਕਿਸੇ ਨੂੰ OTP ਦੇ ਦਈਏ ਕੋਈ ਅਨਨੋਨ ਬੰਦੇ ਨੂੰ ਜਾਂ ਕੋਈ ਲਿੰਕ ਕਲਿੱਕ ਕਰ ਲਈ ਆਪਣਾ ਫੋਨ ਹੈਕ ਹੋ ਸਕਦਾ ਉਹਦੇ ਨਾਲ ਜੋ ਆਪਣਾ ਫੋਨ ਦੇ ਡਾਟੇ ਦੇ ਨਾਲ ਆਪਣਾ ਬੈਂਕ ਦੀਆਂ ਡਿਟੇਲਸ ਜੁੜੀਆਂ ਹੁੰਦੀਆਂ ਨੇ ਇਸ ਲਈ ਜਿਹੜੇ ਫਰਾਡ ਕਰਨ ਵਾਲੇ ਬੰਦੇ ਆਪਣੇ ਬੈਂਕ ਦਾ ਖਾਤਾ ਖਾਲੀ ਕਰ ਸਕਦੇ ਆ ਜਾਂ ਦੂਸਰੀਆਂ ਨੇ ਕੋਈ ਵੀਡੀਓ ਕਾਲ ਦੀਆਂ ਰਿਕਾਰਡਿੰਗ ਵਗੈਰਾ ਕਰਕੇ ਬਲੈਕਮੇਲ ਕਰਕੇ ਤੁਹਾਡੇ ਤੋਂ ਪੈਸੇ ਠੱਗੇ ਜਾ ਸਕਦੇ ਆ ਇਸ ਤੋਂ ਬਚਣ ਲਈ ਇੱਕ ਗੱਲ ਜਾਣ ਲਓ ਜਦੋਂ ਕੋਈ ਇਹ ਜਾਂ ਫਰਾਡ ਹੋ ਜਵੇ ਤਾਂ ਪਬਲਿਕ ਨੂੰ ਪਹਿਲਾਂ ਸਭ ਤੋਂ ਪਹਿਲਾਂ 1930 ਦੀ ਉੱਤੇ ਵੈਬਸਾਈਟ ਦੇ ਉੱਤੇ ਤੁਰੰਤ ਕੰਪਲੇਨਟ ਕਰਨੀ ਚਾਹੀਦੀ ਹੈ ਜੇ ਉਹਨਾਂ ਤੋਂ ਕਿਸੇ ਕਾਰਨ ਨਹੀਂ ਹੋ ਸਕਦੀ ਤਾਂ ਨਜ਼ਦੀਕੀ ਪੁਲਿਸ ਸਟੇਸ਼ਨ ਜਾਣ ਉੱਥੇ ਸਾਡਾ ਸਟਾਫ ਹੈਲਪ ਕਰੂਗਾ ਇਸ ਲਈ ਖੰਨੇ ਦੇ ਵਿੱਚ ਆਪਣਾ ਸਾਈਬਰ ਥਾਣਾ ਵੀ ਬਣਿਆ ਹੋਇਆ ਹੈ ਇਹ 72 ਘੰਟੇ ਦੇ ਵਿੱਚ ਵਿੱਚ ਆਪਾਂ ਨੂੰ ਕਰਨੀ ਜ਼ਰੂਰੀ ਜ਼ਰੂਰੀ ਹੁੰਦੀ ਹੈ ਉਸ ਨਾਲ ਆਪਣਾ ਪਰ ਜਿਹੜੇ ਜਿੰਨੋ ਨੁਕਸਾਨ ਹੋਇਆ ਉਹਦੀ ਬਚਤ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ ਜਿਸ ਤਰ੍ਹਾਂ ਆਧਾਰ ਕਾਰਡ ਵੀ ਲੋਕ ਦੇ ਦਿੰਦੇ ਨੇ ਤਾਂ ਉਹਦੇ ਨਾਲ ਵੀ ਧੋਖਾਧੜੀ ਹੋ ਜਾਂਦੀ ਹੈ ਉਹਦੇ ਬਾਰੇ ਤੁਸੀਂ ਜੋ ਆਪਣਾ ਆਧਾਰ ਕਾਰਡ ਇੱਕ ਕਨਸੈਪਟ ਚਲਾਇਆ ਹੋਇਆ ਮਾਸਕਡ ਆਧਾਰ ਕਾਰਡ ਉਹਦੇ ਵਿੱਚ ਜਿਹੜੇ ਪਿਛਲੇ 4 ਅੱਖਰ ਹੁੰਦੇ ਨੇ ਆਧਾਰ ਕਾਰਡ ਦੇ ਉਹੀ ਦਿਖਦੇ ਹੁੰਦੇ ਨੇ ਇਹ ਆਪਣੀ ਵੈਬਸਾਈਟ ਜਿਹੜੀ ਆਧਾਰ ਵਾਲੀ ਉਹ ਤੋਂ ਡਾਊਨਲੋਡ ਹੋ ਜਾਂਦਾ ਉਹਨੂੰ ਪ੍ਰਿੰਟ ਕਰਾ ਕੇ ਲਖਣਾ ਚਾਹੀਦਾ ਜਿੱਤੇ ਵੀ ਕਿਤੇ ਲੋਡ ਪਵੇ ਉਸ ਆਧਾਰ ਕਾਰਡ ਨੂੰ ਦੇਣਾ ਚਾਹੀਦਾ ਉਹ ਵੈਲਿਡ ਹੈ ਪੂਰੀ ਤਰ੍ਹਾਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕੀ ਮਾਮਲਾ ਸੀ ਇਹ ਆਪਣੀ ਇੱਕ ਮੀਟਿੰਗ ਕੀਤੀ ਸੀ ਪਬਲਿਕ ਦੇ ਨਾਲ ਸੰਪਰਕ ਮੈਂ ਮੈਂ ਇੱਕ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਚਲਾਈ ਹੋਈ ਉਹਦੇ ਤਹਿਤ ਅੱਜ ਇਕਨੋਮਿਕ ਅਫੈਂਸ ਤੇ ਸਾਈਬਰ ਫਰਾਡ ਬਾਰੇ ਗੱਲਬਾਤ ਕੀਤੀ ਗਈ ਪਬਲਿਕ ਨਾਲ ਕੀ ਸੀਗਾ ਜੀ ਇਹ ਸਾਈਬਰ ਕਰਾਈਮ ਬਾਰੇ ਥੋੜਾ ਦੱਸ ਦੇ ਜਾਂਦੇ ਹੋ ਸਾਈਬਰ ਕਰਾਈਮ ਜਿਹੜੇ ਆਨਲਾਈਨ ਕੋਈ ਮੈਸੇਜ ਆਈ ਓਟੀਪੀ ਆਹੀ ਜਾਂ ਕੋਈ ਲਿੰਕ ਕਲਿੱਕ ਕਰਨ ਗਲਤ ਜਿਹੜੇ ਆਪਣੇ ਜਿਹੜੇ ਫਰਾਡ ਕਰਨ ਵਾਲੇ ਨੇ ਉਹ ਪੈਸੇ ਵਗੈਰਾ ਆਪਣੇ ਬੈਂਕਾਂ ਚੋਂ ट्रांजੈਕਸ਼ਨ ਕਰ ਲੈਂਦੇ ਨੇ ਉਹਦੇ ਬਾਰੇ ਸੀਗੀ ਜ਼ਿਆਦਾ ਤਰੀਕ ਕਿਸ ਤਰ੍ਹਾਂ ਦੀ ਧੋਖਾਧੜੀ ਹੁੰਦੀ ਹੈ ਜੀ ਸਾਈਬਰ ਫਰੈਂਡ ਦੇ ਵਿੱਚ ਸਾਈਬਰ ਦੇ ਵਿੱਚ ਧੋਖਾਧੜੀ ਇੱਕ ਨਾ ਜਦੋਂ ਆਪਾਂ ਨੇ ਕਿਸੇ ਨੂੰ ਓਟੀਪੀ ਦੇ ਦਈਏ ਕੋਈ ਅਨਨੋਨ ਬੰਦੇ ਨੂੰ ਜਾਂ ਕੋਈ ਲਿੰਕ ਕਲਿੱਕ ਕਰ ਲਈ ਆਪਣਾ ਫੋਨ ਹੈਕ ਹੋ ਸਕਦਾ ਉਹਦੇ ਨਾਲ ਜੋ ਆਪਣਾ ਫੋਨ ਦੇ ਡਾਟੇ ਦੇ ਨਾਲ ਆਪਣਾ ਬੈਂਕ ਦੀਆਂ ਡਿਟੇਲਸ ਜੁੜੀਆਂ ਹੁੰਦੀਆਂ ਨੇ ਇਸ ਲਈ ਜਿਹੜੇ ਫਰਾਡ ਕਰਨ ਵਾਲੇ ਬੰਦੇ ਆਪਣੇ ਬੈਂਕ ਦਾ ਖਾਤਾ ਖਾਲੀ ਕਰ ਸਕਦੇ ਆ ਜਾਂ ਦੂਸਰੀਆਂ ਨੇ ਕੋਈ ਵੀਡੀਓ ਕਾਲ ਦੀਆਂ ਰਿਕਾਰਡਿੰਗ ਵਗੈਰਾ ਕਰਕੇ ਬਲੈਕਮੇਲ ਕਰਕੇ ਤੁਹਾਡੇ ਤੋਂ ਪੈਸੇ ਠੱਗੇ ਜਾ ਸਕਦੇ ਇਸ ਤੋਂ ਬਚਣ ਲਈ ਇੱਕ ਗੱਲ ਜਾਣ ਲਓ ਜਦੋਂ ਕੋਈ ਇਹ ਜਿਹਾ ਫਰਾਡ ਹੋ ਜਵੇ ਤਾਂ ਪਬਲਿਕ ਨੂੰ ਪਹਿਲਾਂ ਸਭ ਤੋਂ ਪਹਿਲਾਂ 1930 ਦੀ ਉੱਤੇ ਵੈਬਸਾਈਟ ਦੇ ਉੱਤੇ ਤੁਰੰਤ ਕੰਪਲੇਨਟ ਕਰਨੀ ਚਾਹੀਦੀ ਹੈ